ਜ਼ੁਲਮ ਦੀਆਂ ਖਬਰਾਂ ਦੇ ਵਿੱਚ ਦਿਨੋ ਦਿਨ ਵਾਧਾ ਹੋ ਰਿਹਾ, ਲਗਾਤਾਰ ਕਤਲ ਦੇ ਮਾਮਲੇ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਬਾਬਾ ਬਕਾਲਾ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਕਿ ਦੇਰ ਰਾਤ ਇੱਕ ਪਾਠੀ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਣਪਛਾਤੇ ਹਥਿਆਰਬੰਦ ਵਿਅਕਤੀਆਂ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਅਠਾਈ ਸਾਲਾ ਰਮਨ ਸਿੰਘ ਪੁੱਤਰ ਦਿਲਬਾਗ ਸਿੰਘ ਬੀਤੀ ਰਾਤ ਬਾਰਾਂ ਤੋਂ ਦੋ ਵਜੇ ਤੱਕ ਡਿਊਟੀ ਨਿਭਾਉਣ ਤੋਂ ਬਾਅਦ ਅੰਮ੍ਰਿਤ ਵੇਲੇ ਦੋ ਵਜੇ ਦੇ ਕਰੀਬ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਤੋਂ Duty ਕਰਕੇ ਆਪਣੇ ਪਿੰਡ ਵਾਪਸ ਸਾਈਕਲ ਤੇ ਜਾ ਰਿਹਾ ਸੀ ਕਿ ਇਸ ਦੌਰਾਨ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਆ ਕਿ ਵੀ ਸਾਡਾ ਸਿੰਘ ਜੋ ਬਾਬਾ ਬਕਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੀਂ ਪਾਤਸ਼ਾਹੀ ਦੇ ਡਿਊਟੀ ਕਰਦੇ ਸੀ, ਪਾਠੀ ਸਿੰਘ ਗ੍ਰੰਥੀ ਸਿੰਘ ਜੀ, ਤੋਂ ਮਾਰੇ ਬਾਰਾਂ ਤੋਂ ਦੋ ਵਜੇ ਤੱਕ ਡਿਊਟੀ ਸੀ ਉਹਨਾਂ ਦੀ ਰਾਤ, ਤੇ ਜੋ ਕਿ ਉਹ ਡਿਊਟੀ ਤੋਂ ਸਮਾਪਤੀ ਕਰਕੇ ਤੇ ਮਹਾਰਾਜ ਨਗਰ ਆਪਣੇ ਮੱਧ ਪਿੰਡ ਨੂੰ ਜਾ ਰਿਹਾ ਸੀ ਆਪਣੇ ਘਰ ਨੂੰ, ਤੇ ਮਹਾਰਾਜ ਰਸਤੇ ਦੇ ਵਿੱਚ ਜੋ ਨਜ਼ਦੀਕ ਰਈਆ ਚੌਂਕੀ ਦੇ ਨਜ਼ਦੀਕ ਉੱਥੇ ਇਹ ਕਾਰਵਾਈ ਹੋਈ ਆ ਵੀ ਕੋਈ ਉਹਨੂੰ ਅਣਪਛਾਤੇ ਬੰਦੇ ਪਏ ਤੇ ਮਹਾਰਾਜ ਉੱਥੇ ਵੱਢ ਟੁੱਕ ਉਹਦੇ ਨਾਲ ਕਰਕੇ ਤੇ ਬੁਰੀ ਹਾਲਤ ਦੇ ਨਾਲ ਸਰਦਾਰ ਰਮਨਦੀਪ ਸਿੰਘ ਜੀ ਜੋ ਮੱਧ, ਸਰਦਾਰ ਰਮਨਦੀਪ ਸਿੰਘ ਜੀ ਮੱਧ ਸਨ ਉਹ ਸਰਦਾਰ ਦਿਲਬਾਗ ਸਿੰਘ ਜੀ ਮਜਬੀ ਸਿੱਖ, ਮਹਾਰਾਜ ਬਹੁਤ ਹੀ ਬੁਰੀ ਹਾਲਤ ਨਾਲ ਉਸ ਨੂੰ ਮਾਰਿਆ ਗਿਆ ਵਾ। ਤੇ ਜੋ ਪ੍ਰਸ਼ਾਸਨ ਨੇ ਸਾਡੀ ਜੋ ਮਦਦ ਵੱਧ ਤੋਂ ਵੱਧ ਸਾਡੀ ਸਾਰੇ ਪ੍ਰਸ਼ਾਸਨ ਨੇ ਕੀਤੀ, ਜੋ ਪੱਤਰਕਾਰ ਸਾਹਿਬ ਵੀ ਆਏ ਮਹਾਰਾਜ ਉਹਨਾਂ ਨੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਤੇ ਬਹੁਤ ਜ਼ਿਆਦਾ ਹੀ ਮਹਾਰਾਜ ਗਰੀਬ ਪਰਿਵਾਰ ਹੀ ਤੇ ਮਹਾਰਾਜ ਆਪਣਾ ਪ੍ਰਸ਼ਾਦਾ ਪਾਣੀ ਸਾਰਾ ਪਰਿਵਾਰ ਪੰਜ ਛੇ ਜੀ ਉਹਦੇ ਹੀ ਸਿਰ ਤੋਂ ਮਹਾਰਾਜ ਪੰਜ ਛੇ ਜੀ ਜਿਹੜੇ ਪ੍ਰਸ਼ਾਦਾ ਛਕ ਰਹੇ ਸੀ।
ਕੋਈ ਕਾਰਨ ਪਤਾ ਲੱਗਾ ਵੀ ਕਤਲ ਕਿੱਦਾਂ ਹੋਇਆ, ਕੀ ਮਤਲਬ ਰੰਜਿਸ਼ ਸੀ ਕੋਈ?
ਨਹੀਂ ਜੀ ਵਾਹਿਗੁਰੂ ਜੀ, ਉਹ ਤੇ ਕੋਈ ਬੱਚਾ ਵਾਹਿਗੁਰੂ ਜੀ ਇਹੋ ਜਿਹਾ ਬੱਚਾ ਹੀ।
ਇਨਕੁਆਇਰੀ ਚੱਲਣ ਡਈ, ਇਨਕੁਆਇਰੀ ਚੱਲਣ ਡਈ ਅਜੇ।
ਹਾਂਜੀ, ਇਨਕੁਆਰੀ ਅਜੇ ਚੱਲ ਰਹੀ ਆ ਤੇ ਵਾਹਿਗੁਰੂ ਜੀ ਅਜੇ ਕੋਈ ਪਤਾ ਨਹੀਂ ਲੱਗਾ ਅਜੇ ਵੀ ਕੀ ਕੋਈ ਗੱਲਬਾਤ ਹੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਮਹਾਰਾਜ ਜੀ ਵੀ ਕਿਸੇ ਨਾਲ ਕੋਈ ਲਾਗ ਡਾਟ ਹੋਵੇ, ਕੋਈ ਕੁਛ ਹੋਵੇ, ਨਹੀਂ ਜੀ।
ਹੂੰ।
ਉਹ ਤੇ ਬੱਚਾ ਇਹੋ ਜਿਹਾ ਵੀ ਆਪਣੇ ਪਾਠ ਤੋਂ ਡਿਊਟੀ ਕਰਕੇ ਆਇਆ ਤੇ ਘਰ ਦੇ ਵਿੱਚ ਆਇਆ ਤੇ ਮਹਾਰਾਜ ਬਾਹਰ ਕਈਆਂ ਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਇਹ ਕਿਹਦਾ ਬੱਚਾ ਕਿਹਦਾ ਨਹੀਂ। ਮਹਾਰਾਜ ਇਹੋ ਜਿਹਾ ਕੋਈ ਮਹਾਰਾਜ ਉਹ ਬੱਚਾ ਨਹੀਂ ਸੀ, ਗਰੀਬ ਪਰਿਵਾਰ ਹੀ, ਇੱਕ ਛੋਟਾ ਬੱਚਾ ਸੀ ਮਹਾਰਾਜ, ਸਾਲ ਵਿਆਹ ਨੂੰ ਹੋਇਆ ਸੀ ਤੇ ਤਿੰਨ ਕੁ ਮਹੀਨੇ ਦਾ ਜੇ ਛੋਟਾ ਬੱਚਾ, ਬਹੁਤ ਜ਼ਿਆਦਾ ਮਹਾਰਾਜ ਬੇਅਦਬੀ ਹੋ ਗਈ, ਬੜੀ ਮਾੜੀ ਗੱਲ ਹੋਈ ਆ ਬਹੁਤ ਹੀ ਜ਼ਿਆਦਾ ਮਹਾਰਾਜ। ਜੋ ਆਪਣੀ ਸ਼੍ਰੋਮਣੀ ਕਮੇਟੀ ਬਾਬਾ ਬਕਾਲਾ ਸਾਹਿਬ ਵਾਲੇ ਉਹਨਾਂ ਵੀ ਸਾਡੇ ਨਾਲ ਪੂਰਾ ਸਾਥ ਦਿੱਤਾ ਤੇ ਵਾਹਿਗੁਰੂ ਜੀ ਬਹੁਤ ਉਹਨਾਂ ਵੀ ਸਾਥ ਦਿੱਤਾ, ਕੋਈ ਮਾੜੀ ਗੱਲ ਬਹੁਤ ਉਹਨਾਂ ਵੀ ਆਖਿਆ ਵੀ ਬਹੁਤ ਮਾੜੀ ਗੱਲ ਹੋਈ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।